ਹਰ ਵਾਰ ਫਿਰ ਹਰ ਵਾਰ ਫਿਰ ਹੋਰ ਜਾ ਓਏ ਓਏ ਰੱਬ ਦੇ ਹੰਦ ਓਏ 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 ਇਧਰ ਆ ਯਾਰ ਜਰਾ ਚਾਰ ਚੋਕ ਕਟ ਕਰੀ ਜਾਂਦੇਗੇ ਉਹ ਕਰਦੇ ਫਿਰ ਆਪ ਜੀ ਪਾਸ ਤੇਰੇ ਨਾਲ ਇੱਕ ਬੰਦਾ ਮੀਰ ਜਨਾ ਮਾਤਰੀ ਗੱਲ ਕਰਾਉਂਦੇ ਉੱਧਰ ਲੈ ਕੇ ਚਲਾਉਂਦਾ ਲੋ ਮੈਂ ਆਪਾਂ ਨਾਲ ਜਸ ਅਮਨਬੀਰ ਸਿੰਘ ਆ ਵੀਰ ਜੀ ਕਿੱਥੋਂ ਦੇ ਰਹਿੰਦੇ ਹੋ ਜੀ ਵੀਰ ਜੀ ਮੈਂ ਤਾਂ ਬਟਾਲਾ ਰੋਡ ਵੀਰ ਕੋਈ ਕਾਮਲਾ ਆਇਆ ਜਿਹੜਾ ਵੀਰ ਜੀ ਮੇਰਾ ਗੱਡੀਆਂ ਢੋਂਦਾ ਕੰਮ ਹੈ ਪਿੱਛੇ ਮੁੰਡਾ ਜਿਹੜਾ ਉਹਨਾਂ ਦਾ ਉਹ ਮੁੰਡੇ ਲੈ ਕੇ 15 20 ਆਇਆ ਤੇ ਆਨੇ ਗਲ ਪੈ ਗਿਆ ਆਪਣਾ ਵਿਆਪਨ ਫੁੱਟ ਗਿਆ ਵਿਆਪਨ ਦੀਆਂ ਫੋਟੋਆਂ ਸਾਡੇ ਕੋਲ ਹੈਗੀਆਂ ਵਾ ਫਿਰ ਵਿਆਪਨ ਖੋਕੀ ਲੈ ਗਿਆ ਨਾਲ ਵੀ ਚੈਨ ਮੁੰਡੀ ਨਾਲ ਮੇਰੇ ਖਾਤ ਪੈਸੇ ਸੀ ਵਾਵਾ ਜਿਹੜੀ ਆਪਾਂ ਸਿਰ ਦੀ ਸੇਲ ਕੀਤੀ ਸੀ ਉਹ ਸਾਰੀ ਲੈ ਗਿਆ 40 ਤੋਂ 50000 ਰੁਪਇਆ ਕਿੰਨੇ ਕੁ ਬੰਦੇਗੇ ਸਰ ਸਰ ਉਹ 15 20 ਬੰਦੇ ਸੀ ਸਰ ਸਾਰੀ ਸਾਡੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਹੈ ਕੋਈ ਰੰਜਸ਼ ਨਹੀਂ ਉਸਤਾ ਜੀ ਸਾਡਾ ਨਾਂ ਰੰਜਸ਼ ਕੋਈ ਨਹੀਂ ਹੈਗੀ ਬਸ ਵੈਸੇ ਕੰਮ ਵੇਖ ਕੇ ਮੱਚਦਾ ਅੱਛਾ ਕੀ ਮੰਗ ਕਰਦੇ ਆ ਪ੍ਰਸ਼ਾਸਨ ਨਿਆ ਉਸਤਾ ਜੀ ਸਾਨੂੰ ਨਿਆ ਮਿਲੇ ਤੱਬਰ ਵਾਲੇ ਬੰਦੇ ਆ ਸਾਡੇ ਜਾਨ ਮਾਲ ਦਾ ਜਾਖੀ ਸਾਰੀ ਪ੍ਰਸ਼ਾਸਨ ਕਰੇ ਜੋ ਵੀ ਕਰਨੀ ਆ ਕਿੰਨੇ ਕ ਵੇਲੇ ਟਾਈਮ ਸੀ ਲੱਗਿਆ ਇਹ ਸਾਢੇ 6 ਦਾ ਟਾਈਮ ਸੀ ਪ੍ਰਸ਼ਾਸਨ ਆ ਗਿਆ ਸੀ ਪ੍ਰਸ਼ਾਸਨ ਹਾਂਜੀ ਆਇਆ ਬੱਟ ਲੇਕਿਨ ਡੇਢ ਦੋ ਘੰਟੇ ਲੇਟ ਆਇਆ ਹੂੰ ਤੇ ਉਹ ਪ੍ਰਸ਼ਾਸਨ ਦੇ ਸਾਹਮਣੇ ਫਿਰ ਉਹਨਾਂ ਨੇ ਪ੍ਰਸ਼ਾਸਨ ਸਾਹਮਣੇ ਫੇਰ ਕੰਮ ਹੋਇਆ ਵਾ ਉਹ ਕੀ ਮੰਗ ਕਰਦੇ ਕੰਮ ਬਸ ਮੈਨੂੰ ਨਿਆ ਮਿਲਣਾ ਚਾਹੀਦਾ ਵਾ ਉਹ ਕਿੰਨੇ ਕ ਬੰਦੇ ਸੀ ਜਿਨ੍ਹਾਂ ਨੇ ਉਹ 20 ਤੋਂ ਪਲੱਸ ਬੰਦੇ ਸੀ ਵੀਰ ਜੀ ਤੇ ਉਹਨੇ ਬੰਦੇ ਬੁਲਾਏ ਸੀ ਬਾਹਰੋਂ ਕਿਉਂ ਆਏ ਤੋਰੇ ਕਾਰਨ ਜਿ ਰੰਜਿਸ਼ ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਕੀ ਜਿਹਦੇ ਕਾਰਨ ਤੁਹਾਨੂੰ ਕਿਉਂ ਆਇਆ ਰੰਜਿਸ਼ ਕੋਈ ਨਹੀਂ ਹੈਗੀ ਵੈਸੇ ਕੰਮ ਕਰ ਵੇਖੀ ਵੀਰ ਉਹਨੇ ਕੱਲ ਮੇਰੀ ਕੰਪਲੇਨਟ ਕੀਤੀ ਸੀ ਕਾਰਪੋਰੇਸ਼ਨ ਦੇ ਵਿੱਚ ਮੇਰੇ ਤੰਬੂ ਲਵਾਤਾ ਉਹਨੇ ਤੇ ਫਿਰ ਥਾਪੀਆਂ ਮਾਰ ਮਾਰ ਗਾੜੀ ਨੂੰ ਲੰਘਦਾ ਸੀ ਸੀੜੀਆਂ ਮਾਰ ਮਾਰ ਕੇ ਝਗੜਾ ਹੋਇਆ ਵਾ ਬਟਾਲਾ ਰੋਡ 'ਚ ਕੋਈ ਲੈ ਕੇ ਦੋ ਧਿਰਾਂ ਦੇ ਵਿੱਚ ਕੀ ਮਾਮਲਾ ਹੈਗਾ ਸਾਰਾ ਮਾਮਲਾ ਇਹ ਆ ਵੀ ਅਮਨ ਕਾਰ ਵਾਚਿੰਗ ਆ ਬਟਾਲਾ ਰੋਡ ਤੇ ਬਾਈਪਾਸ ਦੇ ਲਾਗੇ ਤੇ ਤੋਂ ਅੱਗੇ ਜਾ ਕੇ ਇਸੇ ਲੰਘੇ ਤੇ ਅੱਗੇ ਹੋਟਲ ਆ ਤੇ ਇਹਨਾਂ ਦੀ ਆਪਸ ਵਿੱਚ ਲੰਘੇ ਤੋਂ ਕੋਈ ਗੱਲਬਾਤ ਹੋਈ ਆ ਇਹਨਾਂ ਰਖਾ ਦਿੱਤੀ ਹੈ ਵਕੀਲ ਪਾਰਟੀ ਨੇ ਮੌਕੇ ਤੇ ਹੈ ਆ ਮੌਕੇ ਮੁਤਾਬਕ ਜੋ ਹਾਲਾਤ ਨੇ ਉਹ ਦੇਖ ਲੈਣੇ ਉਹਦੇ ਮੁਤਾਬਕ ਕਾਰਵਾਈ ਕਰਦੇ ਇੰਜਾਰ ਸਾਹਿਬ ਇਹਨਾਂ ਨੂੰ ਕਿਹਾ ਜਾ ਰਿਹਾ ਉਹ ਜਿਹੜੇ ਕਾਰ ਵਾਸ਼ਿੰਗ ਵਾਲੇ ਹੈਗੇ ਆ ਕਿ ਦੂਜੀ ਪਾਰਟੀ ਨੇ ਕੋਈ ਪਿਸਤਲ ਨਹੀਂ ਦਿਖਾਈ ਹੈ ਜੀ ਅਗਰੇ ਪਿਸਤਲ ਵੀ ਕੱਢਿਆ ਵਾ ਕੈਮਰੇ ਦੇ ਵਿੱਚ ਆਇਆ ਚਲੋ ਮੈਂ ਦੇਖ ਲੈਣੇ ਆ ਇਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਆ ਆਪਾਂ ਚੈੱਕ ਕਰਕੇ ਵੇਖ ਲੈਨੇ ਕੀ ਆ ਅਜੇ ਕੁਝ ਨਹੀਂ ਲਿਖਾਇਆ ਜੀ ਅਜੇ ਮੌਕੇ ਤੇ ਹੈ ਹਾਲਾਤ ਤਾਂ ਸਾਹਮਣੇ ਹੀ ਆ ਤੁਹਾਡੇ ਤੁਸੀਂ ਵੀ ਇੱਥੇ ਹੀ ਹੋ ਬਾਕੀ ਜੋ ਤਸਦੀਕ ਮੁਤਾਬਕ ਪਾਇਆ ਜਾਂਦਾ ਕਰਦੇ